ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਤੰਦਰੁਸਤ ਹੋਵੋਗੇ ਜੀ। ਦੋਸਤੋ, ਸਵੇਰ ਦੇ ਵੱਜ ਗਏ ਨੇ 9 ਤੇ ਦੋਸਤੋ, ਜਿਹੜਾ ਮੌਸਮ ਆ ਬਹੁਤ ਹੀ ਸੋਹਣਾ, ਰਾਤ ਦਾ ਮੌਸਮ ਆ ਬੜਾ ਕਿਊਟ ਆ ਜੀ। ਰਾਤ ਦਾ ਕਿਣਮਿਣ ਕਿਣਮਿਣ ਹੋ ਰਹੀ ਹੈ, ਸਵੇਰੇ ਵੀ ਅੱਜ ਮੀਂਹ ਪੈ ਗਿਆ ਤੇ ਦੋਸਤੋ, ਅੱਜ ਜਿਹੜਾ ਮੌਸਮ ਵਧੀਆ ਹੋਣ ਦੇ ਕਰਕੇ ਆਪਾਂ ਉੱਠ ਖੜ੍ਹੇ ਆ ਤੇ ਜਲਦੀ, ਤੇ ਆਪਾਂ ਹੁਣ ਕਰਦੇ ਆਂ ਗੱਲਾਂ ਬਾਤਾਂ ਤੇ ਬਣੇ ਰਹੋ ਆਪਣੇ ਨਾਲ। ਤੇ ਆਜੋ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਹੁਣ ਖੇਤ, ਤੇ ਖੇਤ ਦਾ ਵੇਖ ਕੇ ਆਉਂਦੇ ਹਾਂ ਖੇਤ ਕਿਵੇਂ ਆ, ਮੀਂਹ ਤੇ ਝੋਨਾ ਕਿੱਦਾਂ ਖੜ੍ਹਾ ਹੈਗਾ। ਤੇ ਆਪਾਂ ਕੱਢਦੇ ਹਾਂ ਖੇਤ ਗੇੜਾ ਤੇ ਖੇਤ ਦਾ ਤੁਹਾਨੂੰ ਰੌਣਕ ਮੇਲਾ। ਦੋਸਤੋ, ਮਿਲਦੇ ਹਾਂ ਆਪਾਂ ਖੇਤ ਜਾ ਕੇ। ਤੇ ਦੋਸਤੋ, ਆਹ ਵੇਖ ਲਓ, ਝੋਨਿਆਂ ਨੂੰ ਹਜੇ ਪਾਣੀ ਦੀ ਲੋੜ ਆ, ਕਹਿਣ ਦਾ ਮਤਲਬ ਵਿੱਚੋਂ ਵਿੱਚ ਹਜੇ ਸੁੱਕੇ ਪਏ ਆ, ਕਹਿਣ ਦਾ ਮਤਲਬ ਮੀਂਹ ਹਜੇ ਹੋਰ ਪੈ ਜੇ ਤਾਂ ਜਾਣੀ ਚੰਗੀ ਗੱਲ ਆ ਜਿਹੜਾ। ਤੇ ਝੋਨੇ ਵੈਸੇ ਤੁਰ ਪਏ ਨੇ, ਜਿਸ ਤਰ੍ਹਾਂ ਤੁਸੀਂ ਇੱਧਰ ਵੇਖ ਸਕਦੇ ਹੋ। ਆਹ ਝੋਨਾ ਥੋੜ੍ਹੇ ਦਿਨ ਪਹਿਲਾਂ ਲੱਗਾ ਸੀਗਾ ਤੇ ਇੱਧਰ ਕੁਛ ਲੱਗਣ ਵਾਲੇ ਵੀ ਪਏ ਆ ਆਪਣੇ ਖੇਤਾਂ ਦੇ ਉਰਲੇ ਪਾਸੇ। ਆਪਣੇ ਖੇਤਾਂ ਦੇ ਆਪਾਂ ਰਾਹ 'ਚ ਆ ਹਜੇ। ਤੁਹਾਨੂੰ ਦਿਖਾਉਂਦੇ ਆ ਨਜ਼ਾਰਾ। ਇੱਧਰ ਦੇਖ ਲਓ ਦੋਸਤੋ, ਆਹ ਝੋਨਾ ਹਜੇ ਨਵਾਂ ਹੀ ਲੱਗਾ ਕੱਲ੍ਹ। ਤੇ ਆਪਾਂ ਤੁਹਾਨੂੰ ਆਪਣੀ ਮੋਟਰ ਲੈ ਕੇ ਚੱਲਦੇ। ਇੱਧਰ ਹਜੇ ਪੈਲੀ ਵਾਹੁਣ ਵਾਲੀ ਪਈ ਹੈ ਦੋਸਤੋ, ਕੱਦੂ ਕਰਨ ਵਾਲਾ, ਫਿਰ ਝੋਨਾ ਲਾਉਣਗੇ ਇੱਥੇ। ਆਪਾਂ ਪਹੁੰਚਦੇ ਹਾਂ ਖੇਤ। ਤੇ ਆਪਾਂ ਆ ਗਏ ਦੋਸਤੋ ਆਪਣੇ ਖੇਤ। ਆਪਾਂ ਤੁਹਾਨੂੰ ਦਿਖਾਉਂਦੇ ਇੱਥੇ ਆਪਣਾ ਝੋਨਾ, ਜਿਹੜਾ ਕਿ ਆਪਣੇ ਜਿਹੜੇ ਵੀਰ ਨੂੰ ਆਪਾਂ ਠੇਕੇ ਤੇ ਪੈਲੀ ਦਿੱਤੀ ਆ, ਉਹਨੇ ਵੀ ਲਾ ਦਿੱਤਾ। ਥੋੜ੍ਹੇ ਦਿਨ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਆਏ ਸੀ, ਕੰਪਿਊਟਰ ਕਰਾਹ ਲੱਗਦਾ ਪਿਆ ਸੀ ਆਪਣੇ। ਤੇ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਹ ਤਾਂ ਆਪਣੇ ਗੁਆਂਢੀਆਂ ਝੋਨਾ ਤੇ ਆਪਾਂ ਤੁਹਾਨੂੰ ਆਪਣੇ ਝੋਨੇ ਨੇੜੇ ਲੈ ਕੇ ਚੱਲਦੇ ਹਾਂ। ਇੱਥੇ ਆਪਾਂ ਪੱਠੇ ਬੀਜੇ ਆ, ਪਰ ਇਹ ਮੀਂਹ ਪੈਣ ਤੋਂ ਪਹਿਲਾਂ ਉੱਗ ਖੜ੍ਹੇ ਆ ਤੇ ਇਸ ਲਈ ਥੋੜ੍ਹੇ ਵਧੀਆ ਚਲੋ ਹੋ ਗਏ ਆ, ਇਹ ਹੁਣ ਹੋ ਜਾਣਗੇ। ਜੇ ਪਹਿਲਾਂ ਹੀ ਕਰੰਟ ਹੋ ਜਾਂਦੇ ਤੇ ਫਿਰ ਹੋਣਾ ਮੁਸ਼ਕਲ ਹੋ ਜਾਂਦਾ ਆ। ਤੇ ਦੋਸਤੋ, ਇੱਕ ਤੁਹਾਨੂੰ ਦਿਖਾਉਣਾ ਮੈਂ, ਕੱਲ੍ਹ ਵੀ ਖੇਤ ਆਈ, ਕੱਲ੍ਹ ਆਪਾਂ ਵਲੌਗ ਨਹੀਂ ਬਣਾਇਆ। ਤੇ ਟਟੀਹਰੀਆਂ ਜਿਹੜੀਆਂ ਹੈਗੀਆਂ ਦੂਰੋਂ ਹੀ ਵੇਖ ਕੇ ਆਪਾਂ ਰੌਲਾ ਪਾਉਣ ਲੱਗ ਜਾਂਦੀਆਂ, ਜਾਂ ਤਾਂ ਇਹਨਾਂ ਦੇ ਬੱਚੇ ਹੁੰਦੇ ਇੱਥੇ, ਮੈਂ ਸੁਣਿਆ ਸੀਗਾ, ਸੁਣਿਆ ਮੈਂ ਵੇਖਿਆ ਵੀ ਕਾਫੀ ਵਾਰੀ, ਇਹਨਾਂ ਦੇ ਬੱਚੇ ਹੁੰਦੇ ਇੱਥੇ ਤੇ ਬੱਚੇ ਹੋਣ ਕਰਕੇ ਰੌਲਾ ਪਾਉਂਦੇ ਆ ਵੀ ਸਾਡੇ ਬੱਚਿਆਂ ਨੂੰ ਨਾ ਤੰਗ ਪਰੇਸ਼ਾਨ ਕਰੇ ਜਿਹੜਾ ਵੀ ਬੰਦਾ ਆਦਮੀ ਖੇਤ ਵਿੱਚ ਆ ਰਿਹਾ। ਤੇ ਦੋਸਤੋ, ਆਹ ਆਪਣਾ ਝੋਨਾ ਜੀ, ਮਤਲਬ ਕਿ ਆਪਣੀ ਪੈਲੀ, ਆਹ ਦੇਖੋ, ਆਪਣੇ ਇੱਥੇ ਝੋਨਾ ਲੱਗ ਚੁੱਕਿਆ। ਤੁਹਾਨੂੰ ਥੋੜ੍ਹਾ ਮੈਂ ਜ਼ੂਮ ਕਰਕੇ ਦਿਖਾ ਦਾਂ। ਆਹ ਦੇਖੋ, ਜੋ ਥੋੜ੍ਹੇ ਦਿਨ ਪਹਿਲਾਂ ਆਏ ਸੀ ਆਪਣੀ ਕਲੀ, ਸੌਰੀ, ਪੈਲੀ ਵਿੱਚ ਕੰਪਿਊਟਰ ਕਰਾਹ ਲੱਗ ਰਿਹਾ ਸੀ ਤੇ ਉਹਦੇ ਝੋਨਾ ਨਹੀਂ ਲੱਗਾ ਸੀਗਾ। ਹੁਣ ਕਾਫੀ ਦਿਨਾਂ ਬਾਅਦ ਆਪਾਂ ਖੇਤ ਅੱਜ ਆਏ ਆ ਤੇ ਝੋਨਾ ਇੱਥੇ ਲੱਗ ਚੁੱਕਾ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੇ ਰਾਹ ਦੇ ਇੱਧਰਲੇ ਪਾਸੇ ਵੀ ਜਿਹੜਾ ਆਪਣਾ ਝੋਨਾ, ਹੁਣ ਆਪਾਂ ਮੋਟਰ ਤੇ ਵੀ ਲੈ ਕੇ ਚੱਲਦੇ ਆਂ। ਤੇ ਆਹ ਦੇਖੋ, ਉਹ ਲੰਮੀ ਵੱਟ ਤੱਕ ਝੋਨਾ ਆਪਣਾ ਹੀ ਆ ਦੋਸਤੋ, ਆਪਣੀ ਪੈਲੀ।
ਚਲੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਟਰ ਤੇ। ਲਾਈਟ ਮੈਂ ਪੁੱਛਿਆ ਕਿਸੇ ਗੁਆਂਢੀ ਤੋਂ, ਉਹ ਕਹਿੰਦਾ ਸਵੇਰੇ ਚੱਲਦੀ ਆ, ਸਵੇਰੇ ਆਉਂਦੀ ਤੇ 1 ਵਜੇ ਤੱਕ ਚੱਲਦੀ ਆ। ਆਹ ਜਿਹੜੇ ਪੱਠੇ ਆਪਾਂ ਗੱਲ ਕਰਦੇ ਸੀਗੇ, ਇੱਥੇ ਆਪਾਂ ਆਪਣੇ ਪਸ਼ੂਆਂ ਜੋਗੇ ਪੱਠੇ, ਜਿਹੜੀ ਇਹ ਪੈਲੀ ਆਪਾਂ ਰੱਖ ਲਈ ਸੀ, ਕਿਉਂਕਿ ਇੱਥੇ ਪੱਠੇ ਬੀਜਣੇ ਸੀਗੇ। ਤੇ ਦੋਸਤੋ, ਪਤਾ ਨਹੀਂ ਕੌਣ ਆਵਾਜ਼ਾਂ ਮਾਰੀ ਜਾਂਦਾ ਗੁਆਂਢੀ। ਤੇ ਇੱਧਰ ਤੁਸੀਂ ਝੋਨਾ ਵੇਖ ਰਹੇ ਹੋ ਆਪਣਾ। ਤੇ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਆਪਦੇ ਆਪਦੇ ਏਰੀਆ 'ਚ ਤੁਹਾਡੇ ਝੋਨਾ ਲੱਗ ਚੁੱਕਿਆ ਤੇ ਕਿੰਨਾ ਕੁ ਰਹਿ ਗਿਆ, ਤੇ ਮੀਂਹ ਮੂੰਹ ਤੁਹਾਡੇ ਕਿਵੇਂ ਆ, ਕਿਉਂਕਿ ਝੋਨੇ ਨੂੰ ਜਿਹੜੀ ਹੈਗੀ ਮੀਂਹ ਦੇ ਪਾਣੀ ਦੀ ਵੀ ਬਹੁਤ ਲੋੜ ਹੁੰਦੀ ਆ। ਮੋਟਰਾਂ ਚੱਲ ਵਿਚਾਰੀਆਂ ਜਿਹੜੀਆਂ ਪਾਣੀ ਦੇ ਹੀ ਰਹੀਆਂ ਹੁੰਦੀਆਂ ਨੇ, ਪਰ ਜਿਹੜਾ ਮੀਂਹ ਪੈ ਜੇ ਉਹਨੂੰ ਕਹਿ ਦਿੰਦੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਤੇ ਮੀਂਹ ਦੇ ਪਾਣੀ ਨਾਲ ਝੋਨਾ ਥੋੜ੍ਹਾ ਜਿਹਾ ਉਸ ਤੋਂ ਵੀ ਵਧੀਆ ਜਿਹੜਾ ਤੁਰ ਪੈਂਦਾ ਦੋਸਤੋ। ਲਓ ਜੀ, ਆਪਾਂ ਪਹੁੰਚ ਗਏ ਆਪਣੀ ਮੋਟਰ ਤੇ ਹਰ ਵਾਰ ਦੀ ਤਰ੍ਹਾਂ। ਤੁਹਾਨੂੰ ਦਿਖਾ ਦਈਏ ਕਿ ਮੋਟਰ ਆ ਦੇਖ ਸਕਦੇ ਹੋ ਤੁਸੀਂ, ਪਾਣੀ ਸਾਫ਼ ਸਾਫ਼ ਪਾਣੀ ਆ ਤੇ ਮੋਟਰ ਸੱਜਰੀ ਚੱਲੀ ਆ। ਤੁਹਾਨੂੰ ਦੱਸਿਆ ਜਿਸ ਤਰ੍ਹਾਂ ਵੀ ਸਵੇਰੇ ਲਾਈਟ ਆਉਂਦੀ ਆ, ਸੁਬਾਹ ਸਾਝਰੇ। ਆਹ ਵਿੱਚ ਇੱਟ ਸਿੱਟੀ ਪਈ ਕਿਸੇ ਨੇ। ਤੇ ਆਹ ਤੁਹਾਨੂੰ ਆਪਣਾ ਝੋਨਾ ਦਿਖਾ ਦਿੰਦੇ ਆ ਸਾਰਾ, ਜਿੱਥੋਂ ਕੈਮਰਾ ਤੁਹਾਨੂੰ ਜਿੱਥੋਂ ਲੈ ਕੇ ਜਾਊਗਾ। ਆਹ ਦੇਖੋ, ਸੁੱਕਿਆ ਪਿਆ, ਇੱਥੇ ਪਾਣੀ ਲੋੜ ਹੈਗੀ ਆ। ਮੀਂਹ ਵੈਸੇ 2 ਦਿਨ ਦੱਸਿਆ ਨੈਟ ਨੇ, ਚਲੋ ਮੀਂਹ ਪੈ ਜੇ ਤਾਂ ਬਹੁਤ ਹੀ ਵਧੀਆ ਗੱਲ ਹੈਗੀ ਆ। ਤੇ ਇੱਧਰ ਝੋਨੇ 'ਚ ਪ੍ਰੋਪਰ ਜਿਹੜਾ ਪਾਣੀ ਚਲੋ ਹੈਗਾ, ਇੱਧਰ ਖੜ੍ਹਾ ਪਾਣੀ। ਉਹ ਜਿਹੜੀ ਵੱਟ ਦੀਂਹਦੀ ਆ ਦੋਸਤੋ, ਆਹ ਵੱਟ ਨਹੀਂ, ਉਸ ਤੋਂ ਅਗਲੀ, ਉੱਥੋਂ ਤੱਕ ਆਪਣੀ ਪੈਲੀ ਹੈਗੀ ਆ। ਤੇ ਝੋਨਾ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਮੇਂ ਤੇ ਲੱਗ ਗਿਆ ਤੇ ਵਧੀਆ ਹੈਗਾ। ਤੇ ਬਸ ਹੁਣ ਤਾਂ ਰੇਹਾਂ ਖਾਦਾਂ ਪੈਣੀਆਂ ਚਾਲੂ ਹੋ ਜਾਣੀਆਂ ਝੋਨੇ ਦੇ ਵਿੱਚ ਥੋੜ੍ਹੇ ਦਿਨਾਂ ਬਾਅਦ। ਅੱਜ ਵੀ ਮੀਂਹ ਦੇ ਚਾਂਸ ਹੈਗੇ, ਤੁਸੀਂ ਦੇਖ ਸਕਦੇ ਹੋ ਬੱਦਲ ਉੱਪਰ ਹੀ ਤੁਰਿਆ ਫਿਰਦਾ। ਅੱਜ ਧੁੱਪ ਥੋੜ੍ਹੀ ਜਿਹੀ ਨਿਕਲੀ ਸੀਗੀ, ਕਿਉਂਕਿ ਤੁਹਾਨੂੰ ਦੱਸਿਆ ਵੀ ਰਾਤ ਦਾ ਥੋੜ੍ਹਾ ਜਿਹਾ ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ ਕਰਕੇ, ਤੇ ਉਹਦੇ ਨਾਲ ਗਰਮੀ ਤੋਂ ਰਾਹਤ ਤਾਂ ਮਿਲੀ। ਚਲੋ ਝੋਨੇ ਨੂੰ ਥੋੜ੍ਹਾ ਘਣਾ ਫਰਕ ਪਿਆ ਹੋਊ, ਪਰ ਜ਼ਿਆਦਾ ਮੀਂਹ ਨਹੀਂ ਹੈਗਾ, ਪਰ ਥੋੜ੍ਹਾ ਘਣਾ ਫਰਕ ਪਿਆ ਹੋਊਗਾ। ਤੇ ਇੰਨੇ ਨਾਲ ਚਲੋ ਮੌਸਮ 'ਚ ਥੋੜ੍ਹਾ ਫਰਕ ਪੈ ਗਿਆ ਤੇ ਵਧੀਆ ਗੱਲ ਆ। ਤੇ ਜੇ ਥੋੜ੍ਹਾ ਜ਼ਿਆਦਾ ਟਿਕ ਕੇ ਮੀਂਹ ਪੈ ਜਾਂਦਾ ਹੈਗਾ ਤੇ ਝੋਨਿਆਂ ਨੂੰ ਬਹੁਤ ਹੀ ਵਧੀਆ ਫਾਇਦਾ ਹੋ ਜਾਊਗਾ। ਤੇ ਚਲੋ ਦੋਸਤੋ, ਆਪਾਂ ਖੇਤ 'ਚ ਕੱਢ ਲਿਆ ਗੇੜਾ। ਮੌਸਮ ਠੰਡਾ ਸੀ ਤੇ ਆਪਾਂ ਚਲੋ ਇੱਥੇ ਆਏ ਸੀਗੇ ਤੇ ਝੋਨਾ ਝੋਨਾ ਵੇਖ ਲਿਆ, ਰੂਹ ਖੁਸ਼ ਹੋ ਜਾਂਦੀ ਹੈ ਖੇਤ ਆ ਕੇ। ਜਿੱਦਾਂ ਤੁਹਾਨੂੰ ਪਹਿਲਾਂ ਮੈਂ ਦੱਸਦਾ ਹੁੰਨਾ ਦੋਸਤੋ, ਤੁਸੀਂ ਵੀ ਖੇਤ ਗੇੜਾ ਮਾਰਿਆ ਕਰੋ, ਬੱਚਿਆਂ ਨੂੰ ਵੀ ਲੈ ਜਾਇਆ ਕਰੋ, ਬੱਚਿਆਂ ਨੂੰ ਪਤਾ ਲੱਗਦਾ ਰਹਿੰਦਾ। ਤੇ ਅੱਜ ਦੇ ਵਲੌਗ ਵਿੱਚ ਤੇ ਚਲੋ ਦੋਸਤੋ, ਆਪਣਾ ਖੇਤ ਵੱਜਿਆ ਗੇੜਾ, ਤੁਹਾਡੇ ਲਈ ਬਣ ਗਿਆ ਵਲੌਗ। ਤੇ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਾ, ਤੇ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਵੇਂ ਭੈਣ ਭਰਾ। ਤੇ ਆਪਾਂ ਮਿਲਦੇ ਕਿਸੇ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਬਾਏ ਬਾਏ ਜੀ।